ਤੁਹਾਡਾ ਬਲੌਗ ਵਿੱਚ ਸਵਾਗਤ ਹੈ। ਦੇਖੋ ਜੀ, ਅਸੀਂ ਪਤੰਗ ਉਡਾ ਰਹੇ ਹਾਂ। ਦਿਖੇ ਨਹੀਂ ਰਿਹਾ ਕੁਛ। ਦੇਖੋ ਜੀ, ਉਹ ਰਿਹਾ ਸਾਡਾ ਪਤੰਗ। ਇੱਕ ਪਤੰਗ ਹੋਰ ਉੱਡ ਰਿਹਾ ਜੀ। ਦੇਖੋ ਜੀ, ਉਹ ਰਿਹਾ ਸਾਡਾ ਪਤੰਗ। ਬਹੁਤ ਧੁੱਪ ਹੈ ਜੀ, ਦਿਖ ਕੁਛ ਨਹੀਂ ਰਿਹਾ। ਇੱਕ ਉਹ ਉੱਡ ਰਿਹਾ ਪਤੰਗ, ਪਤਾ ਨਹੀਂ ਪੇਚਾ ਪਾਣਗੇ ਤਾਰ ਲਿਆ ਜੀ। ਦੇਖੋ ਜੀ, ਇੱਕ ਵੀ ਪਤੰਗ ਨਹੀਂ ਉੱਡ ਰਿਹਾ ਜੀ। ਦੇਖੋ ਜੀ, ਅਸੀਂ ਉਹ ਪਤੰਗ ਉਡਾ ਰਹੇ ਹਾਂ ਜੀ। ਪਤਾ ਨਹੀਂ ਕਦ ਮੌਸਮ ਸ਼ੁਰੂ ਹੋਊਗਾ, ਫਿਰ ਲਗਾਤਾਰ ਤਾਂ ਹੀ ਬਲੋਕ ਆਏ ਕਰਨਗੇ ਜੀ। ਲੈ ਫੜ, ਹੁਣ ਨਾ ਗੇਰਦੀ। ਢਾਈਏ ਤੋਂ ਬਣਾਇਆ ਪਤੰਗ ਜੀ।
ਕਿੱਥੇ ਹੈ ਪਤੰਗ? ਉਹ ਪਤੰਗ ਹੀ ਨਹੀਂ ਦਿਖ ਰਿਹਾ। देखो गाइस, गाइस तो आप कमेंट कर रहे थे पतंग पतंग वाला ब्लॉग लेगा, तो गाइस देख लो आज पतंग वाला ब्लॉग।
ਨਹੀਂ ਉਡਾਈ। ਲੈ ਫੜ। ਓਏ, ਉਹਨੂੰ ਤਾਂ ਚੱਕ ਲੈ। ਦੇਖੋ ਜੀ, ਪਤੰਗ ਉੱਡ ਰਿਹਾ ਜੀ। ਇੱਕ ਹੋਰ ਪਾੜ ਕੇ ਸਿੱਟਾ ਜੀ ਸਾਨੇ, ਉੱਡੇ ਨਹੀਂ ਰਿਹਾ ਤਾਂ ਜੀ। ਦੋ ਗਲਾਪਨ ਕਰ ਰਿਹਾ ਸੀ। ਆ ਰਿਹਾ ਜੀ, ਆ ਰਿਹਾ ਜੀ ਪਤੰਗ। ਦੇਖੋ ਜੀ, ਆ ਮੁੰਡਾ ਪਤੰਗ ਉਡਾ ਰਿਹਾ ਜੀ। ਤੁਹਾਨੂੰ ਪਤਾ ਹੀ ਹੈ, ਮੀਂਹ ਵਾਲੇ ਬਲੋਕ 'ਚ ਆਹ ਆਇਆ ਸੀ। ਉਹ ਮੀਂਹ ਵਾਲਾ ਬਲੋਕ ਤਾਂ ਕਰਕੇ ਕੱਟਿਆ ਸਾ ਕੱਟਿਆ ਤਾ ਜੀ, ਤਾਂ ਉਹਦੇ ਵਿੱਚ ਹਿੰਦੀ ਬੋਲ ਰਹੇ ਸੀ ਜੀ ਅਸੀਂ, ਤਾਂ ਕਰਕੇ ਜੀ। ਪਤੰਗ ਹੀ ਨਹੀਂ ਆ ਰਿਹਾ ਜੀ ਕੋਈ ਪੇਚਾ ਪਾਣ। ਕੀ ਕਰੀਏ, ਦੱਸੋ ਕੋਈ ਬਾਤ।
ਉਹ ਕਿਸੇ ਨੇ ਫਰੀ ਫਾਇਰ ਦਾ ਰੂਮ ਲਾਣਾ ਤਾਂ ਇਹਦੇ ਨਾਲ ਲਾ ਲੇ ਕਰੋ ਜੀ। ਲੂੰਬੜਾ ਪਲੇਅਰ ਬਾਸਠ ਲੈਵਲ, ਆਈਡੀ ਦੱਸ ਆਪਣੀ, ਕੀ ਪਤਾ ਹਰਾਏ ਦਵੇਂ ਤੂੰ ਪਤੰਗ
भाई। एस के सभी बॉस, सारे सर्च मार के देखो।
ਕੇ
एस के सभी बॉस।
ਕੀ। ਦੇਖੋ ਜੀ, ਉੜੇ ਨਹੀਂ ਰਿਹਾ। ਚਲੋ ਮਿਲਦੇ ਹਾਂ ਜੀ ਤੁਹਾਨੂੰ। ਦੇਖੋ ਜੀ, ਕਬੂਤਰਬਾਜ਼ ਫਿਰ ਰਹੇ ਨੇ, ਜਿਹਨਾਂ ਨੂੰ ਅਸੀਂ ਕਹਿ ਰਹੇ ਤੇ ਪੇਚਾ ਪਾਉਣ ਨੂੰ, ਉਹ ਫਿਰ ਰਹੇ ਆ ਕਬੂਤਰ ਉਡਾਉਂਦੇ ਜੀ। ਦੇਖੋ ਜੀ, ਇੱਕ ਮੁੰਡਾ ਹੋਰ ਆ ਗਿਆ ਜੀ। ਪਤੰਗ ਹੀ ਨਹੀਂ ਦਿਖ ਰਿਹਾ।
स्क्रीन ही नहीं दिख रही।
ਉਧਰ ਆ ਰਮਾਨ ਤੂੰ।
ਕਿੱਥੇ?
ਉਧਰ ਆ, ਉਧਰ ਆ। ਇੱਧਰ ਤੇ ਬਣਾਉਂਦੇ ਆ, ਇੱਧਰ ਤੇ ਘੈਂਟ ਆਉਂਦਾ ਸ਼ੂਟ। ਲੈ ਭਈ, ਦੇਖੋ ਜੀ, ਉਹ ਪਤੰਗ ਹੈ ਜੀ, ਉਹਦੇ ਗੱਲ ਪੇਚਾ ਪਾਉਣਾ। ਲੈ ਸਕਦਾ ਤਾਂ ਲੈ ਜਾ ਉੱਧਰ। ਚਲੋ ਮਿਲਦੇ ਹਾਂ ਤੁਹਾਨੂੰ ਪੇਚੇ 'ਚ, ਕੋਸ਼ਿਸ਼ ਕਰਾਂਗੇ ਉੱਥੇ ਪਹੁੰਚਾਉਣ ਦੀ। ਸਾਡਾ ਪਤੰਗ ਤਾਂ ਆ ਰਿਹਾ ਜੀ, ਦਿਖੇ ਨਹੀਂ ਰਹੇ ਯਾਰ ਕੁਝ। ਚਲੋ ਦਿਖ ਰਿਹਾ। ਦੇਖੋ ਜੀ, ਪਤਾ ਨਹੀਂ ਕੀ ਹੋ ਰਿਹਾ ਜੀ। ਇੱਧਰ ਆ ਵੀ ਇਸ ਤਰ੍ਹਾਂ ਖੜੇ ਆ, ਉੱਧਰ ਵੀ ਇਸ ਤਰ੍ਹਾਂ ਜੀ। ਇੱਧਰ ਹੀ ਉਹ ਕਬੂਤਰ ਮਹਿਕਮਾ ਸ਼ਾਂਤ ਹੋ ਕੇ ਬੈਠੇ ਜੀ। ਉੱਪਰ ਮੇਰੇ ਹਿਸਾਬ ਨਾਲ ਝੀਲਾਂ ਫਿਰ ਰਹੀਆਂ ਜੀ, ਲੱਗ ਰਿਹਾ। ਦੇਖੋ ਜੀ, ਉੱਪਰ ਝੀਲਾਂ ਫਿਰ ਰਹੀਆਂ ਨੇ ਜੀ, ਤਾਂ ਕਰਕੇ ਜੀ ਹੋ ਰਿਹਾ ਲੱਗਦਾ ਜੀ।
ਦੇਖੋ ਜੀ, ਆ ਵੀ ਉਦਾਸ ਹੋ ਕੇ ਬੈਠੇ ਜੀ। ਵਿੱਚ ਹੀ ਨਹੀਂ ਪਾਣ ਆ ਰਿਹਾ ਜੀ ਕੋਈ। ਵਿੱਚ ਆ ਗਏ, ਪਤੰਗ ਹੀ ਨਹੀਂ ਉੱਡ ਰਿਹਾ ਜੀ ਕੋਈ। ਪਤੰਗ ਹੀ ਨਹੀਂ ਉੱਡ ਰਿਹਾ, ਕੀ ਕਰੀਏ ਜੀ? ਦੇਖੋ ਜੀ, ਹੁਣ ਪਤਾ ਨਹੀਂ ਦਿਖੂਗਾ ਪਤੰਗ ਕਿਉਂ ਨਹੀਂ। ਤਾਂ ਨੇੜੇ ਲਿਆਈ ਜੀ ਪਤੰਗ ਨੂੰ। ਹੋ ਰਿਹਾ ਜੀ ਪਤੰਗ, ਹੁਣ ਦੇਖੋ ਜੀ, ਐਨ ਦਿਖ ਰਿਹਾ ਜੀ।
ਲੈ ਗਾਇਸ, ਪਤੰਗ ਦਿਖ ਰਿਹਾ ਗਾ, ਖੜੋ ਮੈਂ ਧਾਗਾ ਛੋੜ ਕੇ ਦਿਖਾਵਾਂ, ਫਿਰ ਨਹੀਂ ਦਿਖਦਾ।
ਜੇ ਜ਼ਿਆਦਾ ਦੂਰ ਜਾਂਦਾ ਫਿਰ ਨਹੀਂ ਦਿਖਦਾ। ਹਵਾ ਤੇਜ਼ ਹੋ ਗਈ ਜੀ, ਦੇਖੋ ਜੀ। ਪਤੰਗ ਵੀ ਵਿਚਾਰਾ ਪਤਲਾ ਜਿਹਾ ਹੋਇਆ। ਤੁਹਾਨੂੰ ਦਿਖਦਾ ਨਹੀਂ ਜ਼ਿਆਦਾ ਜੀ। ਦੇਖੋ ਜੀ, ਪਤਾ ਨਹੀਂ ਕੀ ਹੋ ਰਿਹਾ ਜੀ, ਸਮਝ ਨਹੀਂ ਆ ਰਹੀ ਜੀ ਕੁਛ। ਚਲੋ ਸਾਨੂੰ ਕੀ ਆ, ਸਾਡੇ ਕਿਹੜਾ ਕਬੂਤਰ ਹੈ ਜੀ। ਸਮਝ ਆਈ ਸੱਚ। ਜਾਂ ਜੇ ਦਿਖਾਈਏ ਓਏ ਇਹਨਾਂ ਨੂੰ ਗਾਇਸ ਕੋ। ਹੋ ਰਿਹਾ ਜੀ ਪਤੰਗ, ਹੁਣ ਇਹ ਧਾਗਾ ਛੱਡੀ ਜਾਂਦਾ ਜੀ, ਉਹ ਦੂਰ ਜਾਂਦਾ ਜੀ ਜਾਂਦਾ ਜੀ। ਚਲੋ ਮਿਲਦੇ ਹਾਂ ਅਗਲੇ ਬਲੌਗ ਵਿੱਚ। ਦੋ ਮਿੰਟ, ਚਲੋ ਅਗਲੇ ਬਲੌਗ ਵਿੱਚ ਮਿਲਦੇ ਹਾਂ। ਸੁਣਾ ਦੇ ਕੋਈ ਬਾਤ। ਚੱਲ ਬਾਏ ਬਾਏ ਕਰਦੇ ਓਏ।
Bye bye guys.
ਚਲੋ ਮਿਲਦੇ ਹਾਂ ਅਗਲੇ ਬਲੌਗ ਵਿੱਚ। ਕੱਲ੍ਹ ਨੂੰ ਇਹ ਪਤੰਗ ਉੱਡਦੇ ਹੋਏ ਤਾਂ ਬਲੌਗ ਪਾਵਾਂਗੇ ਜੀ। ਚਲੋ ਬਾਏ।